ਠੀਕ ਆ, ਚੱਲਦਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਤੇ ਜੱਗੀ ਵੀਰ ਕੋਲੋਂ ਆ ਚੁੱਕੇ ਆ। ਅੱਜ ਵੀ ਵੀਰਾਂ ਕੋਲ ਦਸ ਗਿਆਰਾਂ ਝੋਟੀਆਂ ਸੇਲ ਆ, ਪਿਓਰ ਹਰਿਆਣਾ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਵੱਲੋਂ ਵੀਰ ਜੀ ਰਿਕਵੈਸਟ ਕਰਨ ਪਹਿਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਮਤ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਜੱਗੀ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ? ਬਸ ਬਾਬੇ ਦੀ ਕਿਰਪਾ ਹੈ।
ਚਲੋ ਕਿਰਪਾ ਹੀ ਚਾਹੀਦੀ ਜੀ।
ਮਾ ਮਾਲ ਆਈ ਜਾਂਦਾ ਵਾ ਤੇ ਵਿਕੀ ਵੀ ਜਾਂਦਾ ਵਾ ਨਾਲ ਦੀ ਨਾਲ ਹੀ।
ਅੱਛਾ, ਚਲੋ ਚਲੋ ਚਲੋ।
ਬਹੁਤ ਚੰਗੀਆਂ ਝੋਟੀਆਂ ਲਿਆਂਦੀਆਂ ਬਾਹਰ, ਉਦੋਂ ਹੀ ਦਿਹਾੜੀ ਕਿ ਮੈਂ ਸਾਂਭ ਕੇ ਪਾਈ ਦੀ ਵੀਡੀਓ, ਫਿਰ ਆਪ ਨੂੰ ਦੁੱਧ ਦਾ ਪਤਾ ਲੱਗ ਜੇ ਨਾ ਤੇ ਫਿਰ ਅਗਲੇ ਨੂੰ ਵੀ ਦੱਸ ਦਈਦਾ।
ਹਾਂਜੀ ਹਾਂਜੀ ਬਿਲਕੁਲ ਸਹੀ ਸਹੀ ਗੱਲ ਹੈ ਜੀ।
ਹਾਂਜੀ, ਤੇ ਆ ਝੋਟੀਆਂ ਭਾਜੀ ਅੱਠ ਆ, ਸੱਤ ਉਧਰ ਦੀਆਂ ਵਾ, ਇੱਕ ਮੈਂ ਇੱਧਰ ਦੀ ਲੋਕ ਲਿਆ।
ਚਲੋ ਕਿੰਨੀਆਂ ਅੱਜ ਫਿਰ? ਠੀਕ ਆ, ਘਰੇ ਸ਼ੁਰੂ। ਚਲੋ ਲੋ ਮਾਰਾ ਨਾ।
ਹਾਂਜੀ, ਚਲੋ ਜੀ। ਤੇ ਭਾਈ ਦੂਜਾ ਸੂਆ ਸੂਈ ਜੇ ਤੇ ਮੂੰਹ ਛੇ ਦੰਦ ਆ, ਤਾਜ਼ੀਆਂ ਸੂਈਆਂ, ਬਿਲਕੁਲ ਗਿੱਲੇ ਨਾੜੂ ਤੇ ਮਗਰ ਕੱਟੀ ਆ।
ਹਾਂਜੀ, ਅੱਛਾ ਜੀ, ਠੀਕ ਆ।
ਦੁੱਧ ਇਹ ਨਹੀਂ ਕਿ ਜੇ ਕਰਨਗੀਆਂ ਆਪਾਂ ਜਿਹੜਾ ਹਾਜ਼ਰ ਆ ਆਪਾਂ ਉਹ ਮਰ ਕੇ ਦੁੱਧ ਤੇਰਾਂ ਕਿਲੋ ਹੋਊਗਾ ਹਾਜ਼ਰ, ਬਾਰਾਂ ਕਿਲੋ ਦੀ ਆਪਾਂ ਗਰੰਟੀ ਦੇ ਝੋਟੀ ਭੇਜਾਂਗੇ ਭਾਜੀ।
ਅੱਛਾ ਇਸ ਟਾਈਮ ਲਓ ਜੀ ਤੇਰਾਂ ਕਿਲੋ ਤਿਆਰ ਆ ਜੀ ਤੇ ਬਾਰਾਂ ਕਿਲੋ।
ਚੋ ਕੇ ਕੋਈ ਵੀਰ ਮੇਰਾ ਆਵੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਸਿਰੇ ਤੋਂ ਸਿਰਾ ਹੀ ਆ ਕੱਟੀਆਂ।
ਆ ਜਾਓ ਆ ਜਾਓ ਆ ਜਾਓ। ਬਿਲਕੁਲ ਜੀ,
ਛੱਡਦੇ ਛੱਡਦੇ ਕੋਈ ਨਹੀਂ।
ਆ ਜਾਓ।
ਬਾਕੀ ਸੀਲ ਠੰਡੀਆਂ ਭਾਜੀ ਬਹੁਤ ਚੰਗੀਆਂ, ਤਾਜ਼ੀਆਂ, ਬਿਲਕੁਲ ਗਿੱਲੇ ਨਾੜੂ ਤੇ।
ਠੀਕ ਠੀਕ ਹੈ ਜੀ, ਠੀਕ ਆ। ਲਓ ਜੀ ਚੈੱਕ ਕਰੋ, ਬਸ ਠੀਕ ਆ। ਹਾਂਜੀ ਬਾਈ ਜੀ,
ਤਾਰ ਦੇ, ਤਾਰ ਦੇ, ਤਾਰ।
ਜੈ ਜੀ।
ਦੰਦੀ ਵੜਦਾ, ਤਾਰ ਦੇ।
ਭਾਈ ਤੈਨੂੰ ਪਤਾ ਚੰਗੀ ਮੈਂ ਤਾਂ ਹੁਣ ਬਾਜ਼ਾਰ ਵੀ ਅੱਗੇ ਨੂੰ ਤੇਜ਼ ਹੋਇਆ ਵਾ, ਕਿਉਂਕਿ ਚਲੋ ਮਾਲ ਜਿੰਨਾ ਭਾਅ ਨਾ ਆਪਾਂ ਥੋੜੀ ਕਮਾਈ ਨਾਲ ਵੇਚਣ ਡਏ ਆ ਤੇ ਵੇਚਦਾ ਵੀ ਆ।
ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਉਦੋਂ ਵੀ ਝੋਟੀਆਂ ਅੱਠ ਪਾਈਆਂ ਨਾ, ਤੇ ਮੇਰੇ ਹਿਸਾਬ ਨਾਲ ਸੌ ਸੌ ਹੀ ਫੋਨ ਇੱਕ ਇੱਕ ਮੈਂ ਦਾ ਆਇਆ ਨਾ।
ਠੀਕ ਆ।
ਮੁੱਲ ਭਾਜੀ ਭਾਵੇਂ ਕਰ ਨੂੰ ਡੇਢ ਵੀ ਕਰ ਲਈਏ, ਇੱਕ ਪੈਂਤੀ ਵੀ ਕਰ ਲਈਏ, ਸਵਾ ਵੀ ਕਰ ਲਈਏ, ਇੱਕ ਪੰਦਰਾਂ ਦੀ ਭਾਜੀ ਦੇਵਾਂਗੇ ਝੋਟੀ।
ਕ-
ਤੇ ਕਰਦੀ ਮਾਂ ਤਾਂ ਹੋਰ ਪੰਜ ਹਜ਼ਾਰ ਭਾਜੀ ਕਰ ਦਾਂਗੇ, ਇੱਕ ਦਸ ਦੀ ਝੋਟੀ, ਪਰ ਝੋਟੀ ਨਾ ਪੰਦਰਾਂ ਕਿਲੋ ਸੋਲਾਂ ਕਿਲੋ ਆ ਗਿਆ, ਅਸਲ ਝੋਟੀਆਂ ਅਸਲ।
ਕਰ ਦੋ ਹੋਰ ਜਾਣ ਦੋ, ਬਸ ਠੀਕ ਹੈ। ਚਲੋ ਨਹੀਂ ਠੀਕ, ਚਲੋ ਠੀਕ ਆ, ਬਸ ਠੀਕ ਆ ਜੀ, ਠੀਕ।
ਹੋਰ ਦੋ ਹਜ਼ਾਰ ਕਰ ਦਾਂਗੇ, ਇੱਕ ਅੱਠ ਦੀ ਦੇ ਦਾਂਗੇ। ਹਾਂਜੀ, ਵੇਖੋ ਝੋਟੀ।
ਇਹ ਜੀ ਹਾਂਜੀ,
ਇਹ ਭਾਜੀ ਪਹਿਲਾ ਸੂਆ ਜੇ, ਹਜੇ ਦੋਂਦੀਆਂ ਜੋਗੀਆਂ ਹੀ ਆ ਕੱਟੀਆਂ ਸਾਰੀਆਂ ਹੀ।
ਜਵਾਬ ਹੈਗਾ ਆਖਰੇ ਜੀ।
ਹੈਗਾ ਹੈਗਾ ਤਾਰ ਆ ਭਾਜੀ, ਬਰੀ- ਬਰੀਕ ਮਤਲਬ ਕਿ ਚੱਕੀ ਘੇਰੇ ਤਾਰ ਹੈਗੀ ਆ।
ਚਲੋ ਅੱਛਾ ਠੀਕ ਆ।
ਹਾਂਜੀ, ਚੱਕੀ ਘੇਰੇ ਵਿੱਚ ਕਾਈ ਨਹੀਂ ਹੈਗਾ। ਬਾਕੀ ਪਹਿਲਾ ਸੂਆ ਕੱਟੀ,
ਚਲੋ ਪਹਿਲਾ ਸੂਆ ਦੇਖੋ, ਦੁੱਧ ਕਿੰਨਾ ਜੀ?
ਦੁੱਧ ਭਾਜੀ ਤੇਰਾਂ ਕਿਲੋ ਹੀ ਹੋਊਗਾ, ਪਰ ਬਾਰਾਂ ਕਿਲੋ ਦੀ ਆਪਾਂ ਗਰੰਟੀ ਫੁੱਲ। ਦੁੱਧ ਸਾਰੀਆਂ ਦਾ ਸੇਮ ਹੀ ਆ, ਇੱਕੋ ਜਿਹਾ ਹੀ।
ਬਾਰਾਂ ਕਿਲੋ ਇਹਦੀ ਵੀ ਕਰ- ਠੀਕ ਆ, ਸਾਰਿਆਂ ਦੁੱਧ ਇੱਕੋ ਜਿਹਾ ਹਨਾ।
ਇੱਧਰ ਆਣ ਕੇ ਭਾਜੀ ਵੇਖੋ ਕੱਟੀ ਵੇਖੋ ਇੱਧਰ ਵੇਖੋ, ਇੱਧਰ ਵੇਖੋ ਨਾੜਾਂ ਕੱਟੀ ਦੇ ਵੇਖੋ, ਦੋ ਢਾਈ ਕਿਲੋ ਗਾੜ ਆ ਅਗਲੇ ਥਣਾਂ ਦਾ ਹੀ।
ਹਾਂ ਨਾ ਅੱਛਾ ਠੀਕ ਆ,
ਹਾਂ, ਦੁੱਧ ਪੰਦਰਾਂ ਕਿਲੋ ਵਾਲੀ ਕੱਟੀ ਹੈ, ਤੇਰਾਂ ਕਿਲੋ ਹੀ ਨੈਟ ਹੋਊਗਾ, ਬਾਰਾਂ ਕਿਲੋ ਆਪਣੇ ਘਰੋਂ ਚੋ ਕੇ, ਕਿਉਂਕਿ ਸੂਈਆਂ ਸਵਾਈਆਂ ਵਾ, ਤਸੱਲੀ ਕਰਕੇ ਖੜੇ।
ਠੀਕ ਹੈ ਬਾਈ ਜੀ, ਠੀਕ ਹੈ। ਲਓ ਚੈੱਕ ਕਰੋ ਕਰਾਂ ਦੀ।
ਚਲੋ ਠੀਕ ਆ। ਕੱਟੀ ਕਟਾ?
ਇਹਦੇ ਮਗਰ ਵੀ ਭਾਜੀ ਇਹਦਾ ਕਟਾ ਜੀ।
ਅੱਛਾ, ਇਹਦਾ ਕਟਾ।
ਹਾਂਜੀ, ਉਹਦੀ ਕੱਟੀ, ਬਾਕੀ ਕੱਟੀਆਂ ਕੁਝ ਕੱਟੇ ਆ ਬਈ।
ਬੋਲੋ।
ਬਹੁਤ ਜ਼ਿਆਦਾ ਥਣ ਕੱਢਦੀ ਆ ਵੈਸੇ, ਬੱਚਾ ਬੁੱਚਾ ਲਾਇਆ ਹੋਵੇ ਨਾ ਤੇ ਐ ਗੇੜ ਗੜ ਲੰਮਾ ਥਣ ਵੇਖੋ, ਨਿੱਗਰ ਬਹਾਨਾ, ਉਂਗਲ ਦੀ ਫੁੱਟਦੀ ਬਹਾਨੇ ਦੇ।
ਹਾਂਜੀ, ਹਾਂ ਠੀਕ ਆ। ਜੈ ਜੀ।
ਮੁੱਲ ਭਾਵੇਂ ਭਾਜੀ ਇੱਕ ਦਸ ਕਰ ਲਈਏ, ਇੱਕ ਪੰਜ ਦੀ ਜੈਸ ਨੋ ਵਿੱਚੋਂ ਛੋਟ ਛਾੜ ਕਰਾਂਗੇ, ਕਿਉਂਕਿ ਕਟੀਆਂ ਦੁੱਧ ਵਾਲੀਆਂ ਵਾ, ਇਹ ਨਹੀਂ ਕਿ ਛੇ ਛੇ ਸੱਤ ਸੱਤ ਕਿਲੋ ਆ।
ਇੱਕ ਪੰਜ ਬਸ ਠੀਕ, ਜਾਣ ਦੋ ਜਾ। ਠੀਕ,
ਹੁਣ ਚੋ ਕੇ ਤਸੱਲੀ ਕਰਕੇ ਕੋਈ ਖੜੇ।
ਚਲੋ ਚਲੋ ਠੀਕ ਠੀਕ ਆ,
ਹਾਂਜੀ, ਇਹ ਵੀ ਭਾਜੀ ਪਹਿਲਾ ਸੂਆ ਜੇ, ਪਿਓਰ ਚਾਰ ਦੰਦ।
ਠੀਕ ਆ,
ਵੇਖੋ ਕੱਟੀ ਦੀਆਂ ਸਫਾਈਆਂ ਭਾਜੀ।
ਬਸ ਠੀਕ ਹੈ ਜੀ, ਠੀਕ ਆ।
ਦੁੱਧ ਇਹਦੇ ਥੱਲੇ ਤੇਰਾਂ ਕਿਲੋ ਹੋਊਗਾ ਤੇ ਬਾਰਾਂ ਕਿਲੋ ਦੀ ਗਾਰੰਟੀ ਲੈਟ ਤੇ ਦੋ ਦੋ ਢਾਈ ਢਾਈ ਕਿਲੋ ਗਾੜ।
ਅੱਛਾ
ਅਗਲੇ ਥਾਂ 'ਚ ਦੋ ਕਿਲੋ ਜੇ, ਢਾਈ ਕਿਲੋ ਜੇ।
ਠੀਕ ਹੈ ਜੀ।
ਹਾਂਜੀ, ਪਿਓਰ ਚੌਗੀ, ਮੂੰਹ ਆਖੇ ਤੇ ਮੂੰਹ ਫੜ ਕੇ ਵਿਖਾ ਦਈਏ।
ਲਓ ਜੀ, ਇਹ ਵੀ ਦੇਖੋ, ਐ ਸਿੰਘ ਸੁੰਗ ਵੇਖੋ। ਚਲੋ ਤੋਰੋ ਲੰਮੀ ਨੂੰ ਵੀ
ਹਾਂਜੀ, ਆ ਜਾ ਪੁੱਤ।
ਵੇਖੋ ਕਰਾ ਦੇ। ਆ ਦੇਖੋ, ਆ ਠੀਕ ਆ।
ਇਹਦੇ ਮਗਰ ਵੀ ਭਾਜੀ ਕੱਟੀ ਜੀ।
ਆਨ ਅੱਛਾ, ਤੇ ਮੈਂ ਕੱਟੀ ਹੈ।
ਹਾਂਜੀ, ਬਹੁਤ ਚੰਗੀ ਕੱਟੀ ਆ, ਸਾਫ ਸੁਥਰੀ।
ਚਲੋ ਠੀਕ ਆ। ਚਲੋ ਹਾਂਜੀ ਜੱਗੀ ਜੀ, ਫਿਰ ਇਹਦਾ ਰੇਟ ਆ?
ਮੁੱਲ ਭਾਵੇਂ ਭਾਜੀ ਲੱਖ ਕਰ ਲਈਏ,
ਹਾਂਜੀ,
ਪਚਾਨਵੇਂ ਕਰ ਲਈਏ, ਬਾਨਵੇਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਬਾਰਾਂ ਹਜ਼ਾਰ ਦੋ ਹੀ,
ਬਾਨਵੇਂ ਹਜ਼ਾਰ, ਨੱਬੇ ਦੀ, ਨੱਬੇ ਦੀ ਭਾਈ ਦੇ ਦਾਂਗੇ, ਪਰ ਕੱਟੀ ਨਾ ਢਾਈ ਕਿਲੋ ਅਗਲੇ ਥਾਂ 'ਚ ਹੀ ਹੋਊਗਾ ਤੇ ਬਾਰਾਂ ਕਿਲੋ ਦੁੱਧ ਨੈਟ ਤਿਆਰ ਹੋਊਗਾ ਹਾਜ਼ਰ।
ਬਸ ਠੀਕ ਆ। ਚਲੋ ਬਸ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਆਹਾ ਜੀ, ਮਗਰ ਵੀ ਕੱਟੀ।
ਇਹ ਵੀ ਭਾਜੀ ਦੂਜੇ ਸੂਏ ਸੂਈ ਜੇ। ਇਹਦੇ ਮ- ਉਹਦੇ ਕੱਟੀ, ਇਹਦੇ ਕਟਾ ਜੇ।
ਠੀਕ ਆ।
ਹਾਂਜੀ, ਮੈਂ ਕਿਹਾ ਇੱਕ ਨੰਬਰ ਦਾ ਉੱਨੀ ਇੱਕੀ ਜਾਂ ਥਣ ਦਾ ਮੜਾ ਜਿਹਾ ਲੰਮਾ ਉੱਨੀ ਇੱਕੀ, ਚੋਣ ਇੱਕ ਨੰਬਰ ਦੀ, ਦੁੱਧ ਬਾਰਾਂ ਕਿਲੋ ਹੋਊਗਾ ਹਾਜ਼ਰ ਇਹਦੇ ਥੱਲੇ ਵੀ।
ਐ ਚਵਾਜੂ ਥਣ ਥਣ ਠੀਕ ਆ,
ਨੈਟ ਮੈਂ ਕਿਹਾ ਇੱਕ ਨੰਬਰ ਦੀ ਚਵਾਈ ਵਰਗੀ ਹੋਊਗੀ।
ਤਾਰਾਂ ਤੁਰਾਂ ਕੋਈ ਫਰਕ ਨਹੀਂ। ਆਣ ਦੋ, ਲਿਆਓ ਲਿਆਓ ਫਿਰ ਕਰਾ ਦੇ। ਲਓ ਜੀ, ਵੱਡੀਆਂ ਝੋਟੀਆਂ ਸਾਰੀਆਂ ਚੈੱਕ ਕਰੋ ਇਹ ਵੀ।
ਦੂਜੇ ਸੂਏ ਭਾਜੀ।
ਆ ਲੱਟ ਲੁੱਟ ਚ ਪਾ ਕੇ ਦੁੱਗਣੀ ਡੋਸ ਬਣ ਜਾਂਦੀ ਕਿ ਨਹੀਂ?
ਆਹ ਫਿਰ ਵਿਹਲੇ ਲਾਟੂਆਂ ਦੇ ਹੀ ਆ, ਕੋਈ ਹਜ਼ਾਰ ਦੋ ਹਜ਼ਾਰ ਵੱਧ ਲੈਣਾ ਵੀ ਆ ਮੁੜ ਕੇ, ਪਰ ਇੰਨੀਆਂ ਕਿ ਛੋਟਾ ਛਾਟਾ ਕਰਾ ਜਾਂਦੇ ਲਾਸਟ ਤੇ, ਤੇ ਕੀ ਕਰੀਏ।
ਆ ਬਿਲਕੁਲ ਬਿਲਕੁਲ। ਹਾਂ, ਫਿਰ ਇਹ ਸ਼ਿੰਗਾਰ ਵੀ ਕਰਨਾ ਜ਼ਰੂਰੀ ਆ।
ਹਾਂਜੀ, ਇਹ ਵੀ ਭਾਜੀ ਹੁਣ ਤੁਹਾਨੂੰ ਪਤਾ ਸਮਾਨ ਮਹਿੰਗਾ ਬੜਾ ਜੇ, ਇੱਕ ਮੈਂ ਤੇ ਪੰਜ ਸੌ ਲੱਗ ਜਾਂਦਾ ਜੀ, ਉਹਦਾ ਕਿਹੜਾ ਸੌਖਾ ਹੁੰਦਾ।
ਮਹਿੰਗਾ ਮਹਿੰਗਾ ਬਹੁਤ ਆ। ਲੱਗ ਲੱਗ ਜਾਣਾ ਭਾਜੀ, ਲੱਗ ਜਾਣਾ, ਲੱਗ ਬਿਲਕੁਲ। ਇਹਨਾਂ ਸਿੰਘ ਨਾਲ ਚਲੋ ਇੰਦਰ ਨਾ ਗਾਂ ਇੱਕ ਦੂਜੇ ਫਾ ਫਸਦਾ ਨਹੀਂ ਸਿੰਘ ਕਿ ਨਹੀਂ?
ਚੰਗੇ ਸਿੰਘ ਜੀ ਭਾਜੀ, ਉਹ ਲਾਟੂ ਨਿੱਕੇ ਜੀ ਆਉਣਾ, ਵੱਡੇ ਥੋੜਾ ਆਉਣਾ ਕਿ ਨਹੀਂ?
ਬਿਲਕੁਲ।
ਨਿੱਕੇ ਸਿੰਘ ਜੀ ਆਉਣਾ ਲਾਟੂ।
ਹਾਂਜੀ ਬੋਲੋ।
ਮੁੱਲ ਭਾਜੀ ਕਰ ਨੂੰ ਇਹਦਾ ਵੀ ਭਾਵੇਂ ਲੱਖ ਕਰ ਲਈਏ, ਪਚਾਨਵੇਂ ਦੀ ਦੇ ਦਾਂਗੇ।
ਹਾਂਜੀ,
ਹਾਂ ਨਹੀਂ ਜੈਸ ਨੋ ਵਿੱਚੋਂ ਛੋੜ ਕਰਾਂਗੇ,
ਕਿੰਨੀ?
ਇੱਕ ਹਜ਼ਾਰ ਕਰ ਦਾਂਗੇ, ਚੁਰਾਨਵੇਂ ਦੀ ਦੇ ਦਾਂਗੇ। ਪਰ ਝੋਟੀ ਬਹੁਤ ਜ਼ਿਆਦਾ ਚੰਗੀ ਆ, ਬਾਰਾਂ ਬਾਰਾਂ ਕਿਲੋ ਦੁੱਧ ਐ ਵਕਤ ਨੈਟ ਤਿਆਰ ਆ, ਚਵਾ ਕੇ ਤਸੱਲੀ ਕਰਕੇ।
ਇੱਕ ਹਜ਼ਾਰ। ਚਲੋ ਠੀਕ ਆ। ਨਹੀਂ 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 ਪਾਣਾ ਕਰਦਾ ਮੈਂ।
ਇਹ ਵੀ ਭਾਜੀ ਪਹਿਲਾ ਸੂਆ ਜੀ,
ਚਲੋ ਆਹ ਦੱਸੋ ਫਿਰ।
ਇਹ ਵੀ ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ ਇਹ ਵੀ ਤੋਰੋ।
ਹਾਂਜੀ, ਇਹਦੇ ਥੱਲੇ ਵੀ ਦੁੱਧ ਭਾਜੀ ਅੱਜ ਪਤਾ ਨਹੀਂ ਕੀ ਸਿਸਟਮ ਹੈ, ਥੱਲੇ ਇੱਕੋ ਹੀ ਆ ਦੁੱਧ।
ਅੱਛਾ, ਬਾਰਾਂ ਬਾਰਾਂ ਕਿਲੋ।
ਦੁੱਧ ਇਹਦੇ ਥੱਲੇ ਵੀ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਦੀ ਫੁੱਲ ਗਾਰੰਟੀ, ਕਿਉਂਕਿ ਸੂਈਆਂ ਸਵਾਈਆਂ, ਕੋਈ ਆਪਣੇ ਘਰ ਆ ਕੇ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਲਓ ਚਲੋ। ਹਾਂ, ਵੇਖੋ ਜੀ ਵੀ ਸੋਹਣੀ ਝੋਟੀ ਆ। ਆ ਦੇਖੋ ਕਰਾਂ ਦੀ
ਇਹਦੇ ਮਗਰ ਵੀ ਕੱਟੀ ਜੀ।
ਕੱਟੀ ਮਗਰ ਇਹਦੇ ਵੀ।
ਕੱਦ ਵੇਖੋ ਪੂਰਾ ਹਾਈਟ ਮੇਰੇ ਜਿੱਡੀ ਆ ਕੱਟੀ ਦੀ।
ਨਹੀਂ, ਪੂਰੀ ਵੱਡੀ ਹੈ ਭਾਜੀ, ਵੱਡੀ ਝੋਟੀ ਹੈ।
ਹਾਂਜੀ, ਬਾਕੀ ਸੀਲ ਠੰਡੀਆਂ ਵਾ।
ਚਲੋ ਲੈ ਚਲੋ ਕਰਾਂ ਇਹਨੂੰ ਵੀ।
ਲੰਮੀ ਵੇਖੋ ਬੇਲ ਦੀ ਕਿੱਡੀ ਆ। ਜਾ।
ਲੈ ਚਲੋ, ਲੈ ਚਲੋ, ਬਸ ਠੀਕ ਆ। ਹਾਂਜੀ, ਫਿਰ ਬੋਲੋ ਜੱਗੀ ਜੀ।
ਮੁੱਲ ਭਾਜੀ ਭਾਵੇਂ ਇੱਕ ਪੰਦਰਾਂ ਕਰ ਲਈਏ, ਇੱਕ ਦਸ ਦੀ ਝੋਟੀ ਦਵਾਂਗੇ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਵਿੱਚੋਂ ਛੋੜ, ਇੱਕ ਅੱਠ ਦੀ ਹਾਂ ਨਾ ਜੈਸ ਨੂੰ ਹੀ ਦਵਾਂਗੇ, ਵਿੱਚੋਂ ਹੋਰ ਥੋੜੀ ਬਹੁਤੀ ਛੋੜ ਜਾ।
ਬਸ ਚਲੋ ਠੀਕ ਆ,
ਬਾਰਾਂ ਕਿਲੋ ਕੋਈ ਆਵੇ ਵੀਰ ਤਸੱਲੀ ਕਰਕੇ, ਆਪਾਂ ਇਹੋ ਗੱਲ ਬਾਰ-ਬਾਰ ਆਨੇ ਕਿ ਇੱਥੇ ਆ ਕੇ ਚੋ ਕੇ ਖੜੋ, ਕਿਉਂਕਿ ਬਾਹਲਾ ਲਾਂਭਾ ਚੰਗਾ ਨਹੀਂ ਲੱਗਦਾ।
ਬਸ ਠੀਕ ਆ, ਬਿਲਕੁਲ ਜੀ।
ਆ ਭਾਜੀ ਦੋਂਦੀ ਜੇ ਕੱਟੀ, ਚੌਗੀ ਹੋਣ ਡਈ ਜੇ।
ਅੱਛਾ, ਹੂੰ, ਚੰਗੀ ਚੰਗੀ ਝੋਟੀ ਹੈ ਜੀ।
ਹਾਂਜੀ, ਵੇਖੋ ਹਾਈਟ ਕੱਟੀ ਦੀ ਮੇਰੇ ਜਿੱਡੀ ਕਿ ਨਹੀਂ। ਵੇਖੋ ਭਾਜੀ ਨਕਸ਼ਾ ਹੀ ਆ।
ਨਹੀਂ ਨਹੀਂ, ਵੱਡੀ ਵੱਡੀ ਝੋਟੀ ਹੈ, ਵੱਡੀ।
ਇਹ ਤੋਂ ਵੱਡੀਆਂ ਹੁਣ ਕਿੱਥੋਂ ਆਉਣੀਆਂ।
ਇਹਦੇ ਉੱਪਰ ਤਾਂ ਹੁਣ ਬਸ, ਇਹਦੇ ਉੱਪਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ
ਇਹ ਬਹੁਤ ਚੰਗੀ ਪਲੀ ਪੂਰੀ ਵੇਖੋ ਨਾ।
ਭਾਜੀ, ਕੱਟੀ ਮਹਾਰਾਜ ਨਕਸ਼ਾ ਵਾ ਤੇ ਕੱਟੀ ਕਾਹਦੀ ਆ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬੈਠੇ ਰਹੋ ਤੇ ਕੋਈ ਪਰਵਾਹ ਹੀ ਨਹੀਂ।
ਆਂਦ
ਹਾਂਜੀ,
ਬਸ ਠੀਕ ਆ।
ਬਾਕੀ ਸਿੰਗੀ ਵੇਖੋ ਕਿੱਦਾਂ ਮਹਾਰਾਜ ਨੇ ਘਰ ਘਰ ਹੀ ਲਾਈ ਆ ਕਿ ਨਹੀਂ।
ਹਾਂ, ਤੋਰੋ ਜੱਗੀ ਜੀ, ਬੋਲੋ ਫਿਰ।
ਮੁੱਲ ਤਾਂ ਭਾਜੀ ਤੁਹਾਨੂੰ ਪਤਾ ਹੀ ਫਿਰ ਡੇਢ ਹੀ ਕਰ ਲਈਏ ਇਹਦੇ।
ਹਾਂਜੀ
ਇਹ ਭਾਜੀ ਦੋਵੇਂ ਇੱਕੋ ਹੀ ਮੁੱਲ ਦੇ ਹੀ ਆ। ਮੁੱਲ ਭਾਵੇਂ ਉਹਦਾ ਡੇਢ ਹੀ ਕਰ ਲਈਏ, ਇੱਕ ਪੈਂਤੀ ਕਰ ਲਈਏ, ਸਵਾ ਸਵਾ ਲੱਖ ਦੀਆਂ ਦੇ ਦੇਣੀਆਂ।
ਹਾਂਜੀ, ਸਵਾ ਸਵਾ ਲੱਖ ਦੀਆਂ।
ਚੋਰ ਕਰ ਦਈਏ, ਜੀ ਨਹੀਂ ਕਰਦਾ ਜ਼ਿਆਦੇ ਮੰਗਣ ਨੂੰ।
ਮਰਜ਼ੀ ਤੁਹਾਡੀ।
ਇੱਕ ਪੰਦਰਾਂ ਦੀ ਭਾਜੀ ਜੈਸ ਨੋ ਹੀ ਬਸ ਦੇਣੀ ਹੈ, ਜੈਸ ਨੋ ਹੀ।
ਨਹੀਂ ਠੀਕ ਹੈ, ਯੈਸ ਨੋ ਹੀ। ਇੱਕ ਪੰਦਰਾਂ ਬੰਨੇ ਦੋਵੇਂ।
ਇਹਦੇ 'ਚ ਕੋਈ ਛੋਟ ਛਾਟ ਵੀਰ ਮੇਰਾ ਸੌ ਦੋ ਸੌ ਵਾਲਾ ਹੀ ਕੰਮ, ਕਿਉਂਕਿ ਜਿਹਦੇ 'ਚ ਹੁੰਦਾ ਮਾਨਦਾਨ ਕਰੀਦਾ, ਫੁੱਲ ਕਰੀਦਾ ਵਾ, ਪਰ ਕੱਟੀਆਂ ਜ਼ਿਆਦੀਆਂ ਚੰਗੀਆਂ, ਆਪ ਰੁਪਈਏ ਲਾ ਕੇ ਲਿਆਂਦੀਆਂ ਵਾ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹਾਂਜੀ, ਆ ਵੀ ਭਾਜੀ ਚੌਕੀ ਜੇ ਕੱਟੀ, ਇਹਦੇ ਥੱਲੇ ਦੁੱਧ ਚੌਦਾਂ ਕਿਲੋ ਹੋਊਗਾ ਤੇ ਤੇਰਾਂ ਕਿਲੋ ਦੀ ਫੁੱਲ ਗਰੰਟੀ, ਤੇ ਜਿੰਨਾ ਪੱਧਰੀ ਮੈਂ ਦਿੰਦੀ ਨਾ ਸੱਤਰ ਅੱਸੀ ਹਜ਼ਾਰ ਵਾਲੀ, ਉਹਨਾਂ ਅਗਲੇ ਥਣਾਂ 'ਚ ਹੋਊਗਾ।
ਹਾਂਜੀ, ਅੱਛਾ, ਹਾਂਜੀ ਹਾਂਜੀ, ਅੱਛਾ,
ਤਿੰਨ ਕਿਲੋ ਹੋ ਜੇ, ਸਾਢੇ ਤਿੰਨ ਕਿਲੋ ਗਾੜ ਹੀ।
ਇਹ ਵੀ ਇਹ ਵੀ ਤੋਰੋ। ਲਓ ਜੀ, ਵੇਖੋ, ਇੱਕ ਸਾਰਾ ਹੱਥ ਮਾਰਦੇ ਜਾਇਆ ਜੇ, ਵੱਡੀ ਝੋਟੀ ਨਾਲੇ ਐ ਪੂਰਾ ਬਰੋਬਰ ਹਾਈਟ।
ਵੇਖੋ ਕੱਟੀ ਭਾਜੀ,
ਤੋਰੋ, ਸਿੰਗ ਵੀ ਨਿੱਕੇ ਨਿੱਕੇ, ਓਕੇ ਪੀਸ। ਚੱਲਣ ਤੋਂ ਕਰਾਂ ਦੀ।
ਵੇਖੋ ਭਾਜੀ ਕੱਟੀ ਇਹਦੀ ਉਹਦੇ ਨਾਲੋਂ ਵੀ ਸਿਰਾ ਵੱਡੀਆਂ ਝੋਟੀਆਂ, ਛੋਟੀਆਂ ਨਹੀਂ ਆ।
ਬਿਲਕੁਲ ਭਾਜੀ, ਬਿਲਕੁਲ
ਕੋਈ ਜੇ ਛੋਟੀ ਭਾਜੀ ਨੂੰ ਕਹਿ ਕੇ ਲਵੇ ਕਿ ਛੋਟੀ ਆ।
ਠੀਕ ਆ। ਆ ਜਾਓ, ਲਿਆਓ ਲਿਆਓ ਲਿਆਓ।
ਇਧਰ ਦੇਖੋ ਭਾਜੀ ਹਾਈਟ ਕਿੱਡੀ ਝੋਟੀ ਦੀ।
ਠੀਕ ਆ।
ਬਾਕੀ ਇਹਦੇ ਚ ਵੀ ਸੀਲੀਆਂ ਏਦਾਂ ਹੀ ਭਾਜੀ, ਭਾਵੇਂ ਭਾਵੇਂ ਮਗਰੋਂ ਦੀ ਬੈਠੇ ਰਹੋ ਤੇ ਭਾਵੇਂ ਅੱਗੋਂ ਦੀ ਬੈਠੇ ਰਹੋ।
ਹੂੰ, ਨਹੀਂ ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਆ।
ਇਧਰ ਦੇਖੋ, ਕਿਤੇ ਪਰਵਾਹ ਹੀ ਨਹੀਂ ਕੱਟੀ ਨੂੰ, ਜਿੰਨਾ ਚਿਰ ਮਰਜ਼ੀ ਬੈਠੇ ਰਹੋ, ਲੱਤ ਹੀ ਨਹੀਂ ਚੁੱਕਣੀ ਜੇ। ਹਾਂਜੀ, ਆ ਜਾ ਪੁੱਤ।
ਚਲੋ ਲੈ ਚੱਲੋ ਇਹਨੂੰ ਵੀ।
ਬਸ ਇਹ ਵੀ ਇੱਕ ਪੰਦਰਾਂ ਦੀ।
ਹਾਂ ਨਾ, ਯੈਸ ਨੋ ਹੀ ਆ ਵੈਸੇ, ਸਵਾ ਸਵਾ ਦੀਆਂ ਵਾ, ਛੋੜ ਹੀ ਹੋਣੀ ਇਹਦੇ ਚੋਂ, ਭਾਵੇਂ ਜਿੰਨਾ ਮਰਜ਼ੀ ਕੋਈ ਸਿਰ ਖਪਾ ਲੇ।
ਹਾਂ ਨਾ, ਯੈਸ ਨੋ, ਛੋੜ ਹੀ ਹੋਣੀ ਬਸ ਸੌ ਦੋ ਸੌ। ਚਲੋ
ਇਹ ਕੱਟੀਆਂ ਇੱਕ ਪੰਦਰਾਂ ਪੰਦਰਾਂ ਜਾਂ ਯੈਸ ਨੋ ਵਾਲਾ ਹੀ ਕੰਮ ਆ।
ਬਸ ਠੀਕ ਹੈ,
ਵੈਸੇ ਭਾਜੀ ਕੱਟੀਆਂ ਇੱਕ ਪੰਦਰਾਂ ਦੀਆਂ ਬਾਹਰੋਂ ਲੈ ਜੇ ਤੇ ਇਦਾਂ ਦੀਆਂ ਨਹੀਂ ਆਉਂਦੀਆਂ, ਸਵਾ ਸਵਾ ਲੱਖ ਦੀਆਂ, ਡੇਢ ਡੇਢ ਲੱਖ ਦੀਆਂ ਕੱਟੀਆਂ ਵਾ, ਪਰ ਬੜੀ ਮਿਹਨਤ ਕਰਕੇ ਲਿਆਂਦੀਆਂ ਵਾ।
ਬਸ ਠੀਕ ਆ। ਨਹੀਂ ਮਿਲੇ, ਨਹੀਂ ਮਿਲੇ ਮਹਿੰਗੇ ਹਾਂ ਆਂਦੇ ਆ ਜੀ। ਬਿਲਕੁਲ ਜੀ।
ਆਹ ਭਾਜੀ ਲਾਸਟ ਤੇ ਆ ਗਿਆ ਪੀਸ, ਇਹ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀ।
ਹਾਂ ਠੀਕ ਆ।
ਇਹ ਘੱਟ ਤੋਂ ਘੱਟ ਵੀ ਇਹਦਾ ਭਾਜੀ ਇੱਕ ਹਜ਼ਾਰ ਫੋਨ ਆਇਆ ਹਰਿਆਣੇ ਤੱਕ ਵੀ, ਬਹੁਤ ਜ਼ਿਆਦਾ।
ਅੱਛਾ। ਹਾਂ
ਤੇ ਬੰਦੇ ਆਪਣੇ ਰਿਸ਼ਤੇਦਾਰ ਇੱਥੋਂ ਲੈ ਗਏ ਆ ਮੈਂ, ਤੇ ਪੈਸੇ ਵੀ ਚਲੋ ਉਧਾਰ, ਉਹ ਬੰਦਿਆਂ ਦੀਆਂ ਦੋਵਾਂ ਤਿੰਨਾਂ ਦੀਆਂ ਸਾਈਆਂ ਇਹਨਾਂ ਦੇ ਵਿੱਚ ਆਈਆਂ।
ਹਾਂ ਠੀਕ ਆ।
ਤੇ ਉਹ ਚਲੋ ਆਂਦੇ ਕਿ ਮਤਲਬ ਕਿ ਪੈਸੇ ਪੂਸੇ ਨਹੀਂ ਬਣੇ ਸਾਡੇ ਕੋਲੋਂ।
ਹੂੰ
ਇੱਕ ਮੈਂ ਇਹਦੇ ਨਾਲ ਮਗਲੇ ਥਾਂ 'ਚ ਥੋੜੀਆਂ ਜਿਹੀਆਂ ਧਾਰਾਂ ਘੱਟ ਗਈਆਂ ਵਾ, ਦੋ ਚਾਰ ਹੀ।
ਹਾਂਜੀ ਠੀਕ ਆ,
ਆਖੋ ਤੇ ਆਪਾਂ ਬੱਚਾ ਲਵਾ ਕੇ ਆਏ, ਚਵਾ ਪਸਮਾ ਖਾ ਦਿੰਦੇ ਆ।
ਠੀਕ ਆ।
ਬਹੁਤ ਜ਼ਿਆਦਾ ਚੰਗੀ, ਦੂਜਾ ਸੂਆ ਵਾ, ਦੁੱਧ ਹੁਣ ਛੇ ਕਿਲੋ ਹੋਊਗਾ, ਕਿਉਂਕਿ ਪਰਸੋਂ ਦੀ ਆਪਣੇ ਕੋਲ ਫੇਰ ਆਪਾਂ ਮੰਗਾਈ ਆ।
ਹਾਂਜੀ ਚਲੋ ਤੋਰੋ। ਤੇ ਮੁੱਲ?
ਮੁੱਲ ਭਾਜੀ ਪੰਤਾਲੀ ਪਿਛਲੀ ਵੀਡੀਓ 'ਚ ਪਾਇਆ ਸੀ, ਤੇ ਪੰਜਾਹ ਵੀ ਬੰਦਿਆਂ ਦੇ ਸਾਡੇ ਕੋਲ ਲੈ ਲਓ।
ਹਾਂਜੀ ਠੀਕ ਆ।
ਹੁਣ ਆਪਾਂ ਤਿੰਨ ਹਜ਼ਾਰ ਛੋੜ ਕਰਕੇ ਬਤਾਲੀ ਦੀ ਦੇਣੀ ਹੈ ਬਿਲਕੁਲ।
ਬਿਆਲੀ ਹਜ਼ਾਰ ਦੀ।
ਤੇ ਕੱਟੀ ਮਗਰ ਇਹ ਬਹੁਤ ਚੰਗੀ, ਤੇ ਪਰ ਪੰਜਾਹ ਦੀ ਵੀ ਪਿਛਲੀ ਵੀਡੀਓ 'ਚ ਮੰਗਦੇ ਸੀ ਬੰਦੇ।
ਚਲੋ ਚਲੋ ਠੀਕ ਆ। ਮੰਗ ਤੇ ਮੰਗ ਬਿਲਕੁਲ। ਆ ਦੇਖੋ ਜੀ ਲਾਸਟ ਪੀਸ, ਨਾਲੇ ਰੇਟ ਵੀ ਵੇਖ ਲਓ, ਸੋਹਣਾ, ਪੂਰਾ ਸੋਹਣਾ।
ਤੇ ਮਗਰਲੇ ਥਾਂ 'ਚ ਪੰਜ ਚਾਰ ਧਾਰਾਂ ਘੱਟ ਆ, ਬੱਚਾ ਲਾ ਕੇ ਇੱਥੇ ਕੋਈ ਵੀਰ ਮੇਰਾ ਆ ਕੇ ਚੋ ਕੇ ਖੜੇ, ਆਪਾਂ ਲਾਮਾ ਨਹੀਂ ਲੈਣਾ ਬਾਹਰ, ਕਿਉਂਕਿ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਠੀਕ।
ਕੱਟੀ ਮਗਰ ਆਹ ਕੱਟੀ ਜੇ, ਬਿਲਕੁਲ ਤਾਜੀ ਸੂਈ ਆ।
ਚਲੋ ਬਸ ਠੀਕ ਆ, ਠੀਕ ਆ ਜੀ।
ਹਾਂਜੀ
ਲਓ ਜੀ ਆਹ ਬੱਚੇ ਆ ਗਏ ਤਾਜੇ ਇਹਨਾਂ ਦੇ, ਆਹ ਚੈੱਕ ਕਰੋ ਮੇਰੇ ਵੀਰ। ਮੈਂ ਕਿਹਾ ਵਾਰ ਵਾਰ ਇਹੀ ਬੇਨਤੀ ਕਰਦਾ ਭਾਈ ਯਾਰ, ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਓ ਪੂਰੀ ਤਸੱਲੀ, ਹਨਾ ਬਾਈ ਜੀ?
ਬਿਲਕੁਲ ਭਾਜੀ, ਸੋਇਆ ਸੋਇਆ ਮਾਲ ਆ ਆਪਣੀ, ਚੋ ਕੇ ਬਾਹਰ ਤੁਹਾਨੂੰ ਪਤਾ ਵਾਪਰ ਖੱਲੜ ਆ, ਤੇ ਸੂਈਆਂ ਸਵਾਈਆਂ ਵਾ, ਮਹਾਰਾਜ ਨਾ ਕਰੇ, ਤੁਹਾਨੂੰ ਪਤਾ ਮਾ ਇਹ ਵੀ ਮਸਾ ਵਾਲੀ ਚੀਜ਼ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਤੇ ਕਿਉਂਕਿ ਆਪਾਂ ਵੀ ਪੈਸੇ ਲਾ ਕੇ ਲਿਆਂਦੇ ਆ, ਵੇਖ ਕੇ ਲਿਆਂਦੀਆਂ, ਤਸੱਲੀ ਕਰਕੇ ਲਿਆਂਦੀਆਂ, ਤੁਸੀਂ ਵੀ ਆਪਣੀ ਕਰਕੇ ਖੜੋ।
ਬਿਲਕੁਲ ਜੀ।
ਬਾਕੀ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕਾਂਗਿਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ।
ਚਲੋ ਨੰਬਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।